ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ। ਗਰਮੀਆਂ ਦੇ ਆ ਗਈ ਬਈ ਤੋਹਫਾ, ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਸਾਰੇ ਮੇਰੇ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਬਾਈ?
ਹਾਂਜੀ, ਬਹੁਤ ਵਧੀਆ, ਚੜ੍ਹਦੀ ਕਲਾ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਜੀਤ ਸਿੰਘ, ਪਿੰਡ ਗਿੱਲ ਕੋਠੇ,
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪੱਖੋ ਕੈਂਚੀਆਂ।
ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਕੰਟੈਕਟ ਨੰਬਰ 787255731।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂ।
ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਸਭ ਤੋਂ ਪਹਿਲਾਂ ਤਾਂ ਗਰਮੀਆਂ ਦਾ ਤੋਹਫਾ ਆ ਗਿਆ ਨਾ।
ਹਾਂ, ਗਰਮੀਆਂ ਦਾ ਤੋਹਫਾ ਜੀ ਪੂਰਾ। ਹਾਂ, ਪਹਿਲੇ ਸੂਏ ਸੂਈ ਹੈ ਜੀ।
ਕਿਹੜਾ ਸੂਆ ਸੂਈ ਆ ਬਾਈ ਇਹ? ਪਲੂਣ ਸੂਈ ਆ।
ਹਾਂਜੀ, ਅੱਜ ਇਹਨੂੰ ਪੰਜਵਾਂ ਦਿਨ ਆ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ? ਪੰਜਵਾਂ ਦਿਨ।
ਹਾਂਜੀ,
ਤੇ ਕਿੰਨਾ ਬੋਲਾ ਤਿਆਰ ਆ ਬਾਈ?
ਇਸ ਟਾਈਮ ਜਾਣੀ ਕਿ ਆਪਣੇ ਘਰੇ ਦਾ ਉਹ ਜਾਣੀ ਕਿ ਹੈ 10 ਕਿਲੋ, ਆਪਾਂ 9 ਕਿਲੋ ਕਹਿ ਕੇ ਦੇਵਾਂਗੇ ਵੀ 9 ਕਿਲੋ ਬੰਦਾ ਜਦੋਂ ਮਰਜ਼ੀ ਆ ਕੇ ਚੋ ਲੇ ਯਾਰ,
ਠੀਕ ਆ। ਤੇ ਜੇ ਕੋਈ ਵੀਰ ਮੰਨ ਕੇ ਚੱਲੋ ਵੀ ਦੋ ਟਾਈਮ ਜਾਂ ਤਿੰਨ ਟਾਈਮ ਆਪਦੀ ਤਸੱਲੀ ਕਰਨੀ ਹੋਵੇ।
ਭਲਾ ਪੰਜ ਟਾਈਮ ਚੋ ਲੇ ਯਾਰ, ਫਿਰ ਕਹੀ ਦਿੱਤਾ ਵੀ 9-10 ਕਿਲੋ ਬਸ, ਇਹ ਤੋਂ ਵੱਧ ਤਾਂ ਹੈ ਨਹੀਂ ਗਏ। ਗਾਂ ਅਗਲੇ ਦਾ ਸੇਵਾ ਕਰਕੇ ਅਗਲਾ ਭਲਾ 12 ਕੱਢ ਲਏ, 14 ਕੱਢ ਲਏ, ਆਹ ਕੁਛ ਆ ਜੀ।
ਠੀਕ ਹੈ ਬਾਈ। ਕਿੰਨਾ ਕੁ ਦੇ ਦੂ ਐਸਟੀਮੇਟ?
ਆਸਟ ਜਾਣੀ ਕਿ 12 13-14 ਕਿਲੋ ਤਾਂ ਦੇ ਹੀ ਦਿਓ ਹੁਣ, ਜਦ ਵੰਡ ਵੁੰਡ ਪਊਗਾ। ਜਾਣੀ ਕਿ ਇਹ ਤਾਂ ਪਹਿਲੇ ਦਿਨ ਸੂਈ ਨੂੰ 5 ਹੋਇਆ, 5 ਤੇ 9 ਕਿਲੋ ਦੇਈ ਜਾਂਦੀ ਜਿਹੜੀ।
ਤੇ ਬੱਚਾ ਕੀ ਆ ਗਿਆ ਇਹਦੇ ਮਗਰ?
ਬਸ ਮਗਰ ਬੱਚਾ ਜੀ।
ਬੱਚਾ ਵਸਾ ਦੇਗੀ ਹੈ ਨਾ।
ਹਾਂ ਹਾਂ, ਨਾੜੂਆ ਗੱਲਾ ਹੀ ਆ ਜੀ, ਆ ਦੋਵੇਂ ਆ ਜੀ ਗੱਲਾ।
ਨਾੜੂਆ ਆਪਾਂ ਬਈ ਚੈੱਕ ਕਰਵਾ ਨਾ।
ਹਾਂ ਹਾਂ, ਕੱਚਾ ਨਾੜੂਆ।
ਨਾੜੂਆ ਜਮਾ ਨਾਲ ਆ ਬਾਈ, ਹਜੇ ਕੱਚਾ ਨਾੜੂ ਹੋ ਗਿਆ ਜਮਾ। ਤੇ ਊਂ ਠੰਡੀ ਸੀਲ ਆ ਬਾਈ ਚੋਣ ਚਵਾ।
ਹਾਂ, ਠੰਡੀ ਸੀਲ ਆ।
ਤੇ ਚੋਣ ਚਵਾ ਕਿਵੇਂ ਲੱਗਿਆ?
ਚੋਣ ਐਨ ਇੱਕ ਨੰਬਰ ਆ ਵੀਰੇ।
ਠੀਕ ਆ, ਚੋਣ ਬਾਈ ਕਹਿੰਦਾ ਇੱਕ ਨੰਬਰ ਲੱਗਿਆ ਵਾ।
ਹਾਂ, ਥਣਾਂ ਦਾ ਸਾਈਜ਼ ਦੇਖ ਲੈ, ਥਣ ਬੜਾ ਸੋਹਣਾ ਲੱਗਿਆ।
ਤੇ ਥਣਾਂ ਦਾ ਬਾਈ ਸਾਈਜ਼ ਆਪਾਂ ਚੈੱਕ ਕਰਵਾ ਦਿੰਦੇ, ਕੱਲਾ ਕੱਲਾ ਥਾਣਾ, ਪੂਰੀ ਵਿੱਥੀ ਦਾ ਥਾਣਾ, ਥਣਾਂ ਦੀ ਕੁਆਲਿਟੀ ਬੜੀ ਚੰਗੀ ਹੈ ਨਾ।
ਹਾਂ, ਬਹੁਤ ਸੋਹਣੀ ਆ,
ਇੱਕੋ ਜਿਹਾ ਥਾਣਾ ਬਾਈ। ਬਾਕੀ ਸ਼ਾਈਨਿੰਗ ਦੀ ਗੱਲ ਕਰੀਏ, ਚਮਕ ਦੀ ਗੱਲ ਕਰੀਏ, ਫੁੱਲ ਆ ਹਨਾ।
ਪੂਰੀ ਪੂਰੀ ਇੱਕ ਨੰਬਰ।
ਸਹੀ ਗੱਲ ਆ।
ਹਾਂ, ਬਰੀਕੀ ਚ ਆ, ਬਰੀਕੀ ਚ ਆ ਜੀ।
ਬਰੀਕੀ ਜੰਗ ਆ ਗਈ ਕਰਮ ਵਾਲੀ, ਕਿਉਂਕਿ ਨਾਲੇ ਫੈਟ ਚੰਗੀ ਆਊਗੀ, ਗਰਮੀ ਨਹੀਂ ਮੰਨਣੀ ਹਨਾ।
ਹਾਂਜੀ ਹਾਂਜੀ, ਭਲਾ ਧੁੱਪੇ ਬੰਨ੍ਹਦੇ, ਕੋਈ ਚੱਕਰ ਨਹੀਂ।
ਖੋਲਿਓ ਬਾਈ, ਤੋਰੇ ਮਾੜੀ ਖੋਲ ਕੇ। ਸਹੀ ਗੱਲ ਆ। ਭਾਵੇਂ ਧੁੱਪੇ ਖੜੀ ਰਹੇ, ਭਾਵੇਂ ਥੋੜਾ ਥਾਂ ਹੋਵੇ, ਭਾਵੇਂ ਬਹੁਤਾ ਹੋਵੇ, ਇਹਨੂੰ ਕੋਈ ਚੱਕਰ ਨਹੀਂ।
ਬਸ ਲੈ ਉਹਨੇ ਜਾਣੀ ਆ ਜਿਹਦੇ ਹੱਥ 'ਚ ਫੋਨ ਹੋਇਆ, ਤੈਨੂੰ ਇੱਕ ਮੈਂ ਦੱਸਤਾ।
ਠੀਕ ਆ, ਵੀ ਮੁੱਲ ਇੰਨਾ ਦੇਣ ਲੈਣ ਜਾਇਜ਼ ਹੋਣਾ ਨਾ।
ਹਾਂ ਹਾਂ, ਮੁੱਲ ਅੱਜ ਆਪਾਂ ਇਹੋ ਜਿਹਾ ਕਰ ਦੇਣਾ, ਬਸ ਜਿਹਦੇ ਹੱਥ 'ਚ ਫੋਨ ਹੋਇਆ ਉਹ ਲੈ ਜਾਊਗਾ ਇਹਨੂੰ।
ਠੀਕ ਹੈ ਬਾਈ, ਠੀਕ ਹੈ ਬਾਈ।
ਹਾਂ
ਮੁੱਲ ਬਾਈ ਕਹਿੰਦਾ ਬਾਈ ਇੰਨਾ ਕੁ ਜਾਇਜ਼ ਹੋਣਾਗਾ, ਜਿਹਦੇ ਹੱਥ 'ਚ ਫੋਨ ਹੋਇਆ ਉਹੀ ਲੈ ਜਾਊਗਾ।
ਹਾਂ ਹਾਂ,
ਬਾਕੀ ਲੇਵਾ ਜਿਹੜਾ ਬਹੁਤ ਸੋਹਣਾ ਆ ਗਿਆ ਕਰਮ ਵਾਲੇ ਨੂੰ, ਫੀਟਿੰਗ ਵਾਲਾ ਲੇਵਾ ਆ ਗਿਆ। ਬਾਕੀ ਕਮਾਲ ਦਾ ਥਣ ਲੱਗਿਆ, ਬਹੁਤ ਸੋਹਣਾ, ਪੂਰੀ ਵਿੱਥੀ ਜਿਹਨੂੰ ਆਪਾਂ ਕਹਿ ਦਈਏ ਥਣ ਲੱਗਿਆ ਵਾ। ਠੰਡੀ ਸੀਲ ਦੇਖੋ, ਮੌਜ ਨਾਲ ਤੁਰੀ ਜਾਂਦੀ, ਕੋਈ ਚੱਕਰ ਨਹੀਂ ਨਾ ਭੱਜ ਨੱਠ ਨਹੀਂ ਗਾ।
ਨਾ ਨਾ ਨਾ, ਕੋਈ ਮਤਲਬ ਹੀ ਨਹੀਂਗਾ।
ਤੇ ਧਾਰਾਂ ਮਾਰੋਗੇ ਬਾਈ ਇਹਦੀਆਂ?
ਹਾਂ, ਮਾਤਾ ਚੋ ਕੇ ਦਿਖਾ ਦੂਗੀ ਐ ਤਾਂ ਬਾਲਟੀ ਤੇ, ਕੋਈ ਗੱਲ ਹੀ ਨਹੀਂ।
ਠੀਕ ਆ। ਤੇ ਮੁੱਲ ਫਿਰ ਕੀ ਰਹੂਗਾ, ਲੈਣ ਦੇਣੀ ਅੱਜ?
ਮੁੱਲ ਡਾਕਟਰ ਦਾ ਬਸ ਉੱਡਦੀਆਂ ਵਾਲਾ ਵੀ 42,000 ਰੁਪਿਆ ਮੁੱਲ ਆ।
ਠੀਕ ਆ, 42,000 ਹੋ ਜੂ ਮਾਨਤਾਨ ਥੋੜਾ ਘਣਾ।
ਹਾਂ ਹਾਂ, ਵਿੱਚੋਂ ਤੈਨੂੰ ਪਤਾ ਆਏਗਾ ਬੰਦੇ ਦਾ ਤਾਂ ਮਾਨ ਤਾਨ ਤਾਂ ਹੁੰਦਾ ਹੀ ਹੁੰਦਾ, ਜਾਣੀ ਕਿ ਉਹਦਾ ਕੋਈ ਚੱਕਰ ਨਹੀਂ, ਮਾਨ ਤਾਨ ਤਾਂ ਕਰਾਂਗੇ ਵਿੱਚੋਂ।
ਠੀਕ ਹੈ ਬਾਈ, ਮਾਨਤਾਨ ਬਾਈ ਕਹਿੰਦਾ ਕਰ ਦਿਆਂਗੇ ਬਾਈ ਆਏਗੇ ਦਾ।
ਹਾਂ, ਉਹਦਾ ਹਰੇਕ ਬੰਦੇ ਦਾ ਕਰੀ।
ਬਾਕੀ ਲੇਵਾ ਦਿਖਾਉਣਾ ਤੁਹਾਨੂੰ, ਲੇਵਾ ਦੇਖੋ ਬੜਾ ਕਮਾਲ ਆ ਗਿਆ।
ਹਾਂ
ਬਾਕੀ ਥਣ ਵੀ ਬਹੁਤ ਚੰਗਾ ਆ ਗਿਆ ਹਨਾ।
ਹਾਂ
ਠੰਡੀ ਸੀਲ ਬਹੁਤ ਆ ਬਾਈ ਹਨਾ।
ਹਾਂ, ਇਹ ਤਾਂ ਕੋਈ ਚੱਕਰ ਹੀ ਨਹੀਂ, ਜਿਹੜਾ ਮਰਜ਼ੀ ਚੋਲਿਆ।
ਸਹੀ ਗੱਲ ਆ।
ਹੁਣ ਬੇਬੇ ਨੇ ਆਪਣੀ ਨੇ ਪੀੜ੍ਹੀ ਡਾਹ ਕੇ ਚੋਣੀ, ਕੋਈ ਚੱਕਰ ਹੀ ਨਹੀਂਗਾ।
ਠੀਕ ਹੈ ਬਾਈ।
ਹਾਂ,
ਬਾਈ ਕਹਿੰਦਾ ਬੇਬੇ ਨੇ ਪੀੜ੍ਹੀ ਬਾਈ ਡਾਹ ਲਈ ਆ ਫੇਰ ਚੋਣ।
ਆਹ ਡਾਲੀ ਪੀੜ੍ਹੀ ਲੈ, ਮੈਂ ਬੱਚਾ ਇੱਧਰ ਕਰ ਦਿੰਦਾ।
ਸਹੀ ਗੱਲ ਆ ਬਾਈ। ਲੈ
ਹਾਂ, ਲੈ ਮਾਰ ਦੇ ਧਾਰਾਂ, ਧਾਰਾਂ ਮਾਰ ਕੇ ਦਿਖਾ ਦੇ ਭਾ ਚਾਰਾ।
ਬਾਕੀ ਥਣਾਂ ਦਾ ਸਾਈਜ਼ ਆ ਜਿਹੜਾ ਬਾਈ ਬੜਾ ਚੰਗਾ ਆ ਗਿਆ।
ਹਾਂ, ਆਹ ਦੇ ਲੈ, ਧਾਰਾਂ ਦੇਖ ਲੈ ਗਏ ਨਾਲ।
ਕਿਆ ਬਾਤ ਆ ਹਨਾ। ਸਹੀ ਗੱਲ ਆ, ਮੋਟੀ ਮੋਟੀ ਚਵਾਈ ਆ ਹਨਾ।
ਹਾਂ, ਦੇਖ ਲੈ ਚਾਰਾਂ ਥਣਾਂ ਦੀਆਂ ਧਾਰਾਂ ਦੇਖ ਲੈ।
ਚੈੱਕ ਕਰੋ ਬਾਈ, ਚੋਣ ਚਵਾ ਨਾ ਇੱਕ ਨੰਬਰ ਆ ਗਿਆ, ਬਹੁਤ ਸੋਹਣਾ ਚੋਣ ਚਵਾ ਲੱਗਾ ਹੋਇਆ। ਲੈ ਬੇਬੇ ਚੋਈ ਜਾਂਦੀ ਆ ਮੌਜ ਨਾਲ, ਕੋਈ ਦਿੱਕਤ ਨਹੀਂ।
ਬਸ ਬਸ ਕਰ ਉਹਨਾਂ ਕੁੱਤੇ ਦੇ ਤੇ ਕਰ ਦੇ
ਸਹੀ ਗੱਲ ਆ ਬਾਈ।
ਕੋਈ।
ਠੰਡੀ ਸੀਲ ਦੇਖੋ ਬਾਈ, ਬੇਬੇ ਨੇ ਜਿਵੇਂ ਪਲੂਣ ਆ ਪੀੜੀ ਥੱਲੇ ਡਾੜੀ ਆ।
ਹਾਂ, ਕੋਈ ਮਤਲਬ ਹੀ ਨਹੀਂ ਹੈ ਯਾਰ, ਜੇ ਭਰਾ ਤੇਰਾ ਉਹਨੇ ਪੀੜ੍ਹੀ ਡਾਹ ਲੂਗੀ ਕੋਈ ਦੱਸ ਦੇ ਥੱਲੇ।
ਸਹੀ ਗੱਲ ਆ ਬਾਈ।
ਹਾਂ, ਚੋਣੇ ਥਾਣ ਦੇ ਲੈ।
ਪਸਮਾ ਹੁਣ ਕਰਿਆ ਹਨਾ ਥਣਾਂ ਦਾ।
ਹਾਂ, ਪਸਮਾ ਹੁਣ ਕਰਿਆ ਥਾਣਾ ਦਾ, ਉਹ ਤਾਂ ਫਿਰ ਤੈਨੂੰ ਪਤਾ ਜਿੰਨਾ ਚਿਰ ਬੱਚਾ ਨਾ ਛੱਡੀਏ ਓਨਾ ਚਿਰ ਫਿਰ ਹੁਣ ਦੇਖ ਥਾਣਾ।
ਸਹੀ ਗੱਲ। ਕਿਆ ਬਾਤ ਆ ਬਈ, ਬਹੁਤ ਚੰਗਾ ਥਣ ਕਰਦੀ ਆ, ਅਸਲ ਵਿੱਚ ਮੱਝ ਵਾਲਾ ਥਣ ਲੱਗਿਆ ਵਾ ਹਨਾ।
ਹਾਂ, ਮੱਝ ਵਾਲਾ ਥਾਣਾ।
ਸਹੀ ਗੱਲ ਆ ਬਾਈ। ਤੇ ਜੇ ਬਾਈ ਕਿਸੇ ਵੀ ਵੀਰ ਨੂੰ ਨਾ ਵੈੜ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ।
ਅਗਲ ਚੱਲ ਉਧਰ ਓਏ।
ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।